ਲਓ ਜੀ, ਅੱਜ ਤੁਹਾਨੂੰ ਕਵਿਤਾ ਰਾਹੀਂ ਇਹ ਦੱਸਣ ਲੱਗਿਆ ਵੀ ਜ਼ਿੰਦਗੀ ਦੇ ਵਿੱਚ, ਸੰਸਾਰ ਦੇ ਵਿੱਚ ਸਭ ਤੋਂ ਕੌੜੀ ਚੀਜ਼ ਕੀ ਹੈ। ਉਹ ਦੱਸਣ ਲੱਗਿਆ ਵੀ ਮਨੁੱਖ ਬਚਪਨ ਹੰਢਾਉਂਦਾ ਹੈ, ਜਵਾਨੀ ਹੰਢਾਉਂਦਾ ਹੈ, ਪਰ ਸਭ ਤੋਂ ਕੌੜੀ ਚੀਜ਼ ਹੈ ਜਿਹੜੀ ਉਹ ਹੈ ਬੁਢੇਪਾ। ਜਦੋਂ ਬੁਢੇਪਾ ਆ ਜਾਂਦਾ, ਉਦੋਂ ਸੰਗੀ ਸਾਥੀ, ਧੀਆਂ ਪੁੱਤ ਸਾਰੇ ਸਾਥ ਛੱਡ ਜਾਂਦੇ ਨੇ, ਕਿਉਂਕਿ ਉਦੋਂ ਖੰਘਦਾ ਬਜ਼ੁਰਗ ਚੰਗਾ ਨਹੀਂ ਲੱਗਦਾ ਕਿਸੇ ਨੂੰ। ਕਿਵੇਂ ਉਹਨਾਂ ਹਾਲਾਤਾਂ ਨਾਲ ਜੂਝਦਾ ਮਨੁੱਖ, ਇਹੋ ਜਿਹੀ ਇੱਕ ਕਵਿਤਾ ਪਾਠਕ ਭਰਾ ਧਨੌਲੇ ਵਾਲੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ।
ਹੋ ਆ ਗਈਆਂ ਅੰਗਾਂ ਦੇ ਵਿੱਚ ਕਮਜ਼ੋਰੀਆਂ, ਬਸ ਹੋ ਗਈ ਥੱਕ ਗਿਆ। ਪੁੱਤ ਵੀ ਵਿਆਲੇ ਘਰੋਂ ਧੀਆਂ ਤੋਰੀਆਂ, ਨਾ ਵੀ ਬਾਬਾ ਪੱਕ ਗਿਆ। ਪੁੱਤ ਵੀ ਵਿਆਲੇ ਘਰੋਂ ਧੀਆਂ ਤੋਰੀਆਂ, ਨਾ ਵੀ ਬਾਬਾ ਪੱਕ ਗਿਆ।
ਉਹ ਮਾਣੇ ਮੰਨੇ ਚੱਬੀ ਜਾਮ ਦੀ ਪਕੌੜੀ ਨਾ ਸਵਾਦ ਜੀਭ ਭਾਲਦੀ, ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੁਢੇਪੇ ਨਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੁਢੇਪੇ ਨਾਲ ਦੀ।
ਹੋ ਯਾਦ ਆਈ ਜਾਵੇ ਜਿਉਂ ਜਿਉਂ ਹੋਵੇ ਆਥਣ, ਸੌਰੀ ਮੁੱਖ ਮੋੜ ਗਈ। ਜਾਨ ਤੋਂ ਪਿਆਰੀ ਜ਼ਿੰਦਗੀ ਦੀ ਸਾਥਣ, ਉਹ ਵੀ ਸਾਥ ਛੋੜ ਗਈ। ਜਾਨ ਤੋਂ ਪਿਆਰੀ ਜ਼ਿੰਦਗੀ ਦੀ ਸਾਥਣ, ਉਹ ਵੀ ਸਾਥ ਛੋੜ ਗਈ।
ਹੋ ਰੇਲ ਵਾਂਗੂ ਭੱਜੀ ਕਾਹਤੋਂ ਹੌਲੀ ਦੌੜੀ ਨਾ ਆਜੂ ਅੱਸੀ ਸਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੁਢੇਪੇ ਨਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੁਢੇਪੇ ਨਾਲ ਦੀ।
ਹੋਏ ਅੰਮਾ ਜੀ ਦੇ ਆ ਗਿਆ ਫਰਕ ਤੋਰ ਚ, ਢੂਹੀ ਕੁੱਬੀ ਹੋਈ ਐ। ਉਮਰ ਗੁਜ਼ਾਰੀ ਗਹਿਣਿਆਂ ਸਟੋਰ ਚ, ਸੋਚੀ ਡੁੱਬੀ ਹੋਈ ਐ। ਉਮਰ ਗੁਜ਼ਾਰੀ ਗਹਿਣਿਆਂ ਦੇ ਸਟੋਰ ਚ, ਸੋਚੀ ਡੁੱਬੀ ਹੋਈ ਐ।
ਉਹ ਰੰਗ ਰੂਟ ਗਏ ਰਹੀ ਉਹ ਨਕੌੜੀ ਨਾ ਸੌਂਕਣ ਰਮਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੁਢੇਪੇ ਨਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੁਢੇਪੇ ਨਾਲ ਦੀ।
ਹੋ ਜਾਇਦਾਦ ਘਰ ਵੀ ਅਲਾਟ ਹੋ ਗਿਆ, ਦਿੱਤਾ ਗਿਆ ਪਿਆਰ ਚ। ਬੈਠਕਾਂ ਚ ਵਾਰੋਂ ਬਾਈਕਾਟ ਹੋ ਗਿਆ, ਮੰਜੀ ਆ ਗਈ ਬਾਰ ਚ। ਬੈਠਕਾਂ ਚ ਵਾਰੋਂ ਬਾਈਕਾਟ ਹੋ ਗਿਆ, ਮੰਜੀ ਆ ਗਈ ਬਾਰ ਚ।
ਉਹ ਪਾਣੀ ਮੰਗੇ ਕੋਈ ਪੋਤਾ ਪੋਤੀ ਬੌੜੇ ਨਾ ਦਿਸ਼ਾ ਹੈ ਕੰਗਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੁਢੇਪੇ ਨਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੁਢੇਪੇ ਨਾਲ ਦੀ।
ਹੋ ਬੁੱਢੜੀ ਦੀ ਚੱਕ ਕੇ ਮੰਜੀ ਡਾਤੀ ਲਾਣੇ ਨੇ, ਜਿੱਥੇ ਪਈਆਂ ਪੇਟੀਆਂ। ਬੋਰੀ ਹੇਠਾਂ ਝਾੜ ਕੇ ਵਿਛਾਤੀ ਲਾਣੇ ਨੇ, ਬੀਬੀ ਲਾਲਾ ਲੇਟੀਆਂ।
ਬੋਰੀ ਹੇਠਾਂ ਝਾੜ ਕੇ ਵਿਛਾਤੀ ਲਾਣੇ ਨੇ, ਕਹਿੰਦੇ ਲਾਲਾ ਲੇਟੀਆਂ।
ਓਏ ਹੱਥ ਪੈਰ ਮਾਰੀ ਡੋਲ ਦੇ ਮੀਦਾਰਨਾ, ਹੇਠਾਂ ਪਈ ਐ ਦਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੜੇਪੇ ਨਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੜੇਪੇ ਨਾਲ ਦੀ।
ਉਹ ਚੀਜ਼ ਜੋ ਪੁਰਾਣੀ ਕਿਸੇ ਕੰਮ ਆਵੇ ਨਾ, ਉਹਨੂੰ ਕੂੜਾ ਕਹਿੰਦੇ ਨੇ। ਪੂਜਦੇ ਕੰਮਾਂ ਨੂੰ ਕੋਈ ਪੂਜੇ ਚੰਮਣਾ, ਬੁਰਾ ਸੂੜਾ ਕਹਿੰਦੇ ਨੇ। ਪੂਜਦੇ ਕੰਮਾਂ ਨੂੰ ਕੋਈ ਪੂਜੇ ਚੰਮਣਾ, ਬੁਰਾ ਸੂੜਾ ਕਹਿੰਦੇ ਨੇ।
ਉਹ ਟੰਬਿਆਂ ਵਗੈਰ ਕੰਮ ਆਵੇ ਪੌੜੀ ਨਾ, ਵਾਧੂ ਜਗ੍ਹਾ ਭਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੜੇਪੇ ਨਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੜੇਪੇ ਨਾਲ ਦੀ।
ਉਹ ਮਿੱਠਾ ਰਸ ਹੋਵੇ ਜਿਉਂ ਜਿਉਂ ਫਲ ਪੱਕਦਾ, ਲੋਕ ਨਿਸ਼ਕਾਰ ਦੇ। ਬੰਦਾ ਰੂਪ ਧਾਰੇ ਜ਼ਹਿਰੀਲੇ ਅੱਕ ਦਾ, ਤਾਂ ਹੀ ਫਿੱਟ ਕਰਦੇ। ਬੰਦਾ ਰੂਪ ਧਾਰੇ ਜ਼ਹਿਰੀਲੇ ਅੱਕ ਦਾ, ਤਾਂ ਹੀ ਫਿੱਟ ਕਰਦੇ।
ਉਹ ਸਾਰਿਆਂ ਤੇ ਪੈਣੀ ਗੱਲ ਲੰਮੀ ਚੌੜੀ ਨਾ, ਇਹ ਝਪਟ ਕਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਇਹ ਬੜੇਪੇ ਨਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੜੇਪੇ ਨਾਲ ਦੀ।
ਉਹ ਬੜਾ ਰਸ ਭਿੰਨਾ ਸੰਸਾਰੀ ਚੱਕਰ, ਜੀ ਨਾ ਕਰੇ ਜਾਣ ਨੂੰ। ਰਾਜੇ ਬਲੀ ਤੁਰ ਗਿਆ ਨੇ ਕਾ ਫੱਕਰ, ਛੱਡ ਕੇ ਜਹਾਨ ਨੂੰ। ਰਾਜੇ ਬਲੀ ਤੁਰ ਗਿਆ ਨੇ ਕਾ ਫੱਕਰ, ਛੱਡ ਕੇ ਜਹਾਨ ਨੂੰ।
ਹੋ ਲਿਖਤੀਆਂ ਅੱਠ ਨੌਵੀਂ ਟੇਕ ਔੜੀ ਨਾ,
ਸਹੀ ਸੁਰ ਤਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੜੇਪੇ ਨਾਲ ਦੀ। ਦੁਨੀਆ ਦੇ ਵਿੱਚ ਕੋਈ ਚੀਜ਼ ਕੌੜੀ ਨਾ ਆ ਬੜੇਪੇ ਨਾਲ ਦੀ।
ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।